ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੈਂ ਭਰਾਵੋ ਖਬਰ ਸੁਣੀ, ਉਹ ਖਬਰ ਸੁਣ ਕੇ ਬਹੁਤ ਹੀ ਮਨ ਪ੍ਰਭਾਵਿਤ ਹੋਇਆ। ਉਹ ਖਬਰ ਕੀ ਆ, ਸੁਣ ਲਓ ਹੁਣ। ਇੱਕ ਹਿੰਦੂ ਵੀਰ ਬੋਲ ਰਿਹਾ, ਆਪਣੀ ਸਪੀਚ ਕਰ ਰਿਹਾ। ਉਹ ਆਂਹਦਾ, ਜਿਸ ਦਿਨ ਸਿੱਖ ਰਾਸ਼ਟਰ ਘੋਸ਼ਿਤ ਹੋ ਗਿਆ ਨਾ, ਤੇ ਇਹੋ ਜਿਹਾ ਕੋਈ ਵੀ ਬੰਦਾ, ਬੁੜੀ, ਬੱਚਾ ਕੋਈ ਨਹੀਂ ਹੋਊਗਾ ਜਿਹੜਾ ਅੰਨ ਤੋਂ ਭੁੱਖਾ ਪਊ ਤੇ ਰਾਸ਼ਨ ਲੈਣ ਵਾਸਤੇ ਡਿਪੂ ਤੇ ਲਾਈਨ ਵਿੱਚ ਨਹੀਂ ਲੱਗੂਗਾ। ਹਰ ਇੱਕ ਬੰਦਾ, ਬੁੜੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਲੰਗਰ ਛਕਿਆ ਕਰੂਗਾ। ਇਹ ਕੋਈ ਗੱਲ ਝੂਠ ਨਹੀਂ ਗੀ, ਬਿਲਕੁਲ ਗੱਲ ਸੱਚੀ ਆ। ਇਹ ਗੱਲ ਆਪਾਂ ਨੂੰ ਭਲੀ ਭਾਂਤ ਸਾਰੇ ਹਿੰਦੂ ਵੀਰਾਂ ਨੂੰ, ਮੁਸਲਮ, ਸਹਾਈ, ਬੋਧੀ, ਜੈਨੀ, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਭਲੀ ਭਾਂਤ ਤੁਸੀਂ ਜਾਣੂ ਆ ਕਿ ਜੋ ਸਿੱਖ ਕਰ ਰਹੇ ਆ ਅਤੇ ਕੀਤਾ ਅਤੇ ਕਰਨਗੇ, ਕੋਈ ਦੁਨੀਆ ਤੇ ਇਹੋ ਜਿਹੀ ਮਿਸਾਲ ਨਹੀਂ ਗੀ ਵੀ ਉਹਨਾਂ ਦੇ ਨਾਲ ਦਾ ਕੋਈ ਕੰਮ ਕਰ ਸਕੇ। ਜਾਂ ਤਾਂ ਖੂਨਦਾਨ, ਲੰਗਰ ਲਾਉਣ ਵਿੱਚ, ਦੂਜਿਆਂ ਦੀ ਵੈਸੇ ਹੀ ਫਾਈਨੈਂਸ਼ਲੀ ਮਦਦ ਕਰਨ ਵਿੱਚ, ਕਿਸੇ ਵੀ ਕੰਮ ਤੇ ਲਾ ਲਓ, ਜੋ ਸਿੱਖਾਂ ਨੇ ਅੱਜ ਤੱਕ ਰਿਕਾਰਡ ਕਾਇਮ ਕਰਤਾ, ਸਾਡੇ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਦਰਸਾਇਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਵੰਡ ਛਕਣਾ, ਨਾਮ ਜਪਣਾ ਤੇ ਕਿਰਤ ਕਰਨੀ, ਇਹ ਸਾਡੇ ਗੁਰੂ ਨਾਨਕ ਦੇਵ ਜੀ ਦਾ ਫਲਸਫਾ, ਸਿੱਖੀ ਦੇ ਸਿਧਾਂਤ ਆ ਕਿ ਤੁਸੀਂ ਕਿਰਤ ਕਰੋ, ਕਿਰਤ ਕਰੋਗੇ ਤਾਂ ਨਾਮ ਜਪੋਗੇ, ਨਾਮ ਜਪੋਗੇ ਤਾਂ ਸੋਝੀ ਆਊਗੀ ਤੇ ਉਹਦੇ ਮੁਤਾਲਕ ਅਸੀਂ ਵੰਡ ਕੇ ਛਕਾਂਗੇ। ਇਹ ਸਾਰੀ ਦੁਨੀਆ ਤੇ ਪੈਗਾਮ ਲੈ ਕੇ ਜਾਣ ਵਾਸਤੇ ਸਾਢੇ ਪੰਜ ਸੌ ਸਾਲਾ ਜੋ ਆਪਾਂ ਪਿੱਛੇ ਜੇ ਸ਼ਤਾਬਦੀ ਮਨਾਈ ਆ, ਉਹਨੂੰ ਘਰ ਘਰ ਲਿਜਾਣ ਵਾਸਤੇ ਸਿੱਖਾਂ ਦਾ, ਸਿੱਖੀ ਦਾ ਸੰਦੇਸ਼, ਸਿੱਖਾਂ ਦਾ ਭੇਸ ਔਰ ਸਿੱਖਾਂ ਦਾ ਪਹਿਰੇਵਾ, ਜੋ ਵੀ ਦੁਨੀਆ ਤੇ ਮਲਵੀ ਲੁਕਾਈ ਆਈ ਆ, ਹਰ ਇੱਕ ਨੂੰ ਪਤਾ ਹੋਵੇ ਵੀ ਸਿੱਖ ਕੀ ਚੀਜ਼ ਆ, ਸਿੱਖ ਕੀ ਕਰਦੇ ਆ, ਸਿੱਖਾਂ ਨੂੰ ਕੀ ਕਰਨ ਦੀ ਲੋੜ ਆ। ਖਾਲਸਾ ਜੀ, ਸਿੱਖ ਹਰ ਲੁਕਾਈ ਦੇ ਹਾਮੀ ਆ, ਹਰ ਪ੍ਰਾਣੀ ਦੇ ਹਾਮੀ ਆ। ਨਾ ਅਸੀਂ ਦੋ ਨੰਬਰ ਦਾ ਕੰਮ ਕਰਨਾ, ਨਾ ਕਰਨ ਦੇਵਾਂਗੇ, ਨਾ ਕੀਤਾ। ਖਾਲਸਾ ਜੀ, ਅਸੀਂ ਸਾਰੇ ਲੀਡਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਆਉਣ ਵਾਲੇ ਸਤਾਈ ਵਿੱਚ ਖਾਲਸਾ ਰਾਜ ਸਥਾਪਿਤ ਹੋਣ ਜਾ ਰਿਹਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਜਿਹੜੀ ਸਾਰੀ ਦੁਨੀਆ ਤੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਹ ਸਾਡੇ ਗੁਰੂਆਂ ਦੇ ਜੋ ਉਪਦੇਸ਼ ਆ, ਜੋ ਸਿਧਾਂਤ ਆ, ਜੋ ਸਾਡੀ ਅਰਦਾਸ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਆ, ਉਹ ਪੂਰੀ ਹੋਣ ਜਾ ਰਹੀ ਆ। ਦੋ ਹਜ਼ਾਰ ਸਤਾਈ ਚ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਗੁਰ ਫਤਿਹ ਜੀ।